ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ, ਇੱਕ ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ, ਜਿਹੜਾ ਇਹ ਚੈਟਬੋਟ ਹੈ, ਜਿਹੜਾ ਕਿ ਜਿਹਦੇ ਥਰੂ ਜਿਹੜਾ ਵੀ ਕੋਈ ਪੇਸ਼ੈਂਟ ਆਮ ਆਦਮੀ ਕਲੀਨਿਕ ਆਏਗਾ, ਜੇ ਸਪੋਜ਼ ਕਦੋਂ ਆਪਣਾ ਟੈਸਟ ਕਰਾਉਂਦਾ ਹੈ ਤਾਂ ਨੈਕਸਟ ਡੇ ਉਹਨੂੰ ਆਪਣੇ ਕਿਸੇ ਫੈਮਿਲੀ ਮੈਂਬਰ ਨੂੰ ਭੇਜਣਾ ਪੈਂਦਾ ਸੀਗਾ ਜਾਂ ਖੁਦ ਆਉਂਦਾ ਸੀਗਾ ਵੀ ਮੇਰੀ ਪਲੀਜ਼ ਰਿਪੋਰਟਾਂ ਦੇ ਦਿਓ। ਹੁਣ ਉਹੀ ਪੇਸ਼ੈਂਟ ਨੂੰ ਅ, ਉੱਥੇ ਹੀ, ਕੀ ਕਹਿੰਦੇ, ਆਪਣੇ ਮੋਬਾਈਲ ਦੇ ਜ਼ਰੀਏ, WhatsApp ਦੇ ਜ਼ਰੀਏ ਉਹਨੂੰ ਰਿਪੋਰਟ ਮਿਲ ਜਾਇਆ ਕਰੇਗੀ। ਸੋ ਇਹ ਬਹੁਤ ਹੀ ਅੱਛੀ ਸੁਵਿਧਾ ਹੈਗੀ, ਲੋਕਾਂ ਨੂੰ ਘਰ ਬੈਠੇ ਉਹਨਾਂ ਦੀ ਰਿਪੋਰਟਸ ਪਤਾ ਲੱਗ ਜਾਇਆ ਕਰਨਗੀਆਂ। ਜੇ ਕੋਈ ਰਿਪੋਰਟਸ ਜ਼ਿਆਦਾ ਖਰਾਬ ਹੈ ਕਿਸੇ ਦੀਆਂ ਤੇ ਡਾਕਟਰ ਸੁਚੇਤ ਹੋ ਜਾਏਗਾ, ਉਹ ਪੇਸ਼ੈਂਟ ਨੂੰ ਸਿਸਟਮ ਫਲੈਗ ਕਰ ਦੇਗਾ, ਦੱਸ ਦੇਗਾ ਵੀ ਪੇਸ਼ੈਂਟ ਜ਼ਿਆਦਾ ਬਿਮਾਰ ਹੈ, ਤੇ ਡਾਕਟਰ ਡਾਇਰੈਕਟਲੀ ਵੀ ਉਹ ਪੇਸ਼ੈਂਟ ਨੂੰ ਕਹਿ ਸਕਦਾ ਵੀ ਦੇਖੋ ਜੀ, ਤੁਹਾਡੀ ਯਾਰ ਰਿਪੋਰਟਾਂ ਠੀਕ ਨਹੀਂ, ਤੁਸੀਂ ਪਲੀਜ਼ ਦੁਬਾਰਾ ਆਓ, ਜਾਂ ਉਹਨਾਂ ਨੂੰ, ਅ, ਕੋਈ ਐਕਸਟਰਾ ਕੋਈ ਦਵਾਈ ਦੇਣੀ ਹੋਏਗੀ ਤੇ ਡਾਕਟਰ ਇੱਦਾਂ ਪੇਸ਼ੈਂਟ ਦੀ ਹੈਲਪ ਕਰ ਸਕਦਾ ਹੈ। ਇਹ ਕੁਝ ਰਿਪੋਰਟਸ ਹੈ ਜਿਹੀਆਂ ਹੁੰਦੀਆਂ ਜਿਹੜਾ ਕਿ ਪੇਸ਼ੈਂਟ ਕਿਸੇ ਨਾਲ ਨਹੀਂ ਚਾਹੁੰਦਾ ਕਿ ਮੇਰੀਆਂ ਸ਼ੇਅਰ ਹੋਣ, ਹੁਣ ਉਹ ਸਿੱਧੇ ਉਹਦੇ WhatsApp ਤੇ ਆਉਣਗੀਆਂ, ਡਾਕਟਰ ਕੋਲ ਹੋਣਗੇ, ਕਿਸੇ ਥਰਡ ਪਾਰਟੀ ਕੋਲ ਹੋਣਗੇ ਨਹੀਂ। ਤੇ ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਕੋਈ ਸ਼ੱਕ ਨਹੀਂ ਕਿ ਜਿਹੜਾ ਹੁਣ ਗਵਰਨਮੈਂਟ ਸੈਕਟਰ ਵਿੱਚ ਜਿਹੜਾ ਸਾਨੂੰ ਜਿਹੜੇ ਅਸੀਂ ਲੋਕਾਂ ਨੂੰ ਸਿਹਤ ਸਹੂਲ- ਸਹੂਲਤਾਂ ਪ੍ਰੋਵਾਈਡ ਕਰ ਰਹੇ ਹਾਂ, ਉਹ ਐਟ ਪਾਰ ਪ੍ਰਾਈਵੇਟ ਲੈਵਲ ਹੋ ਗਈਆਂ। ਠੀਕ ਹੈ ਜੀ। ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਕਿ ਪਹਿਲਾਂ ਨਹੀਂ ਸੀ ਮਿਲ ਰਹੀਆਂ, ਹੁਣ ਆਪਣੇ ਇਸ ਲੈਵਲ ਤੇ ਲੋਕਾਂ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖੋ ਕਿ ਇੱਕ ਡਿਸਟ੍ਰਿਕਟ ਹਸਪੀਟਲ ਵਿੱਚ ਅ, ਚਾਰ ਸੌ ਤੋਂ ਵੱਧ ਦਵਾਈਆਂ ਮਿਲ ਰਹੀਆਂ ਨੇ, ਇੱਕ ਆਮ ਆਦਮੀ ਕਲੀਨਿਕ ਵਿੱਚ ਇੱਕ ਸੌ ਸੱਤ ਦਵਾਈਆਂ ਮਿਲ ਰਹੀਆਂ ਨੇ, ਸੰਤਾਲੀ ਟੈਸਟ ਹੋ ਰਹੇ ਨੇ। ਸੋ ਜੋ ਇਨਫਰਾਸਟ੍ਰਕਚਰ ਔਰ ਜੋ ਮੈਂ ਆਪਣੀ ਤੇਤੀ ਸਾਲ ਦੀ ਸਰਵਿਸ ਵਿੱਚ ਇੰਨੀ ਦਵਾਈ ਕਦੇ ਨਹੀਂ ਦੇਖੀ, ਇੰਨੀ ਲੋਕਾਂ ਵਾਸਤੇ ਸਹੂਲਤ ਕਦੇ ਨਹੀਂ ਦੇਖੀ। ਮੈਂ ਮੰਨਦਾ ਕਿ ਇਸ ਵਕਤ ਪੰਜਾਬ ਦੇ ਜਿਹੜਾ ਹੈਲਥ ਜਿਹੜੀ ਹੈਲਥ ਦਾ ਜਿਹੜਾ ਮਿਸ਼ਨ ਹੈ, ਜੋ ਪੰਜਾਬ ਜੋ ਕਰ ਰਿਹਾ ਹੈ, ਉਹ ਇ- ਇਸ ਤੋਂ ਬੈਟਰ ਕਿਤੇ ਵੀ ਨਹੀਂ ਹੋ ਸਕਦਾ।